ਚੰਡੀਗੜ੍ਹ ਦੇ ਮੀਡੀਆ ਦੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਅ, ਸਾਥੀਓ, ਅੱਜ ਜਿਸ ਵਿਸ਼ੇ ਦੇ ਉੱਪਰ ਇਹ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਰਾਤ ਕਰੀਬ ਇੱਕ ਵਜੇ ਜਲੰਧਰ ਦੇ ਵਿੱਚ ਬੀਜੇਪੀ ਦੇ ਐਕਸ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਗ੍ਰਨੇਡ ਅਟੈਕ ਹੋਇਆ ਤੇ ਜਦੋਂ ਹੀ ਉਹ ਹੋਇਆ, ਨਾਲ ਦੀ ਨਾਲ ਪੁਲਿਸ ਉੱਥੇ ਪਹੁੰਚੀ, ਕਾਰਵਾਈ ਚੱਲ ਰਹੀ ਹੈ। ਔਰ ਜਦੋਂ ਸਵੇਰੇ ਮੈਨੂੰ ਪਤਾ ਲੱਗਿਆ, ਮੇਰੀ ਮਨੋਰੰਜਨ ਕਾਲੀਆ ਜੀ ਦੇ ਨਾਲ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਮੈਂ ਸਵੇਰੇ ਉਹਨਾਂ ਨੂੰ ਫੋਨ ਅ, ਵੀ ਕੀਤਾ, ਸਾਰੇ ਪਰਿਵਾਰ ਦਾ ਹਾਲ ਚਾਲ ਜਾਣਿਆ। ਅ, ਸਾਥੀਓ, ਮੈਂ ਅ, ਸਮਝਦਾ ਕਿ ਅੱਜ ਦੀ ਇਸ ਪੀਸੀ ਕਰਨ ਦਾ ਮੇਰਾ ਮਨ ਨਹੀਂ ਸੀਗਾ, ਪਰ ਜਦੋਂ ਇਹ ਦੇਖਿਆ, ਉਹ ਮਨ ਇਸ ਕਰਕੇ ਨਹੀਂ ਸੀਗਾ ਕਿਉਂਕਿ ਜਦੋਂ ਵੀ ਕੋਈ ਇਹੋ ਜਿਹਾ ਇਸ਼ੂ ਹੁੰਦਾ ਹੈ, ਕੋਈ ਲਾਅ ਐਂਡ ਆਰਡਰ ਦਾ ਹੋਵੇ, ਕੋਈ ਡਰੱਗਸ ਦਾ ਹੋਵੇ, ਕੋਈ ਹੋਰ ਇਸ਼ੂ ਹੋਵੇ, ਉਹ ਬੇਸਿਕਲੀ ਪੁਲਿਸ ਦਾ ਕੰਮ ਹੁੰਦਾ ਹੈ। ਪੁਲਿਸਿੰਗ ਨੇ ਆਪਣਾ ਕੰਮ ਹੈ ਜਿਹੜਾ ਉਹ ਉਹ ਟੈਕਨੀਕਲ ਔਰ ਸਾਇੰਟੀਫਿਕ ਤਰੀਕੇ ਦੇ ਨਾਲ ਕਰਨਾ ਹੁੰਦਾ ਹੈ। ਪਰ ਜਦੋਂ ਅੱਜ ਮੈਂ ਥੋੜ੍ਹੀ ਦੇਰ ਪਹਿਲਾਂ ਦੇਖਿਆ ਕਿ ਬੀਜੇਪੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ ਇਸ ਦੇ ਉੱਪਰ ਕੰਸਰਨ ਜ਼ਾਹਰ ਕਰਨ ਤੋਂ ਵੱਧ ਉਹਨੂੰ ਪੋਲੀਟੀਸਾਈਜ਼ ਮੈਟਰਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਾਡੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਔਰ ਪੰਜਾਬ ਪੁਲਿਸ ਦੇ ਉੱਪਰ ਬਿਨਾਂ ਕਿਸੇ ਸਿਰ ਪੈਰ ਦੇ ਵੱਡੇ ਐਲੀਗੇਸ਼ਨ ਨੇ ਜਿਹੜੇ ਸਿਰਫ ਔਰ ਸਿਰਫ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਉਹ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਥੀਓ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੋਊਗਾ ਕਿ ਇੱਕ ਇਹ ਬਦਕਿਸਮਤੀ ਹੈ ਕਿ ਇਹ ਅ, ਇੱਕ ਨੈਕਸਸ ਜਿਹਾ ਬਣ ਚੁੱਕਿਆ ਕਿ ਜਿਵੇਂ ਪਹਿਲਾਂ ਤਾਂ ਹੁੰਦਾ ਸੀਗਾ ਕਿ ਜੋ ਟੈਰਰਿਸਟ ਨੇ ਉਹ ਅਲੱਗ ਅ, ਹੁੰਦੇ ਸੀਗੇ, ਪਿਛਲੇ ਸਮੇਂ 'ਚ ਕਾਲਾ ਦੌਰ ਪੰਜਾਬ ਦੇ ਵਿੱਚ ਰਿਹਾ। ਹੁਣ ਮਾਹੌਲ ਇਹੋ ਜਿਹਾ ਬਣਿਆ ਪਿਆ ਕਿ ਟੈਰਰਿਸਟ, ਗੈਂਗਸਟਰ, ਡਰੱਗ ਸਮਗਲਰਸ ਨੇ ਜਿਹੜੇ ਉਹ ਇੱਕੋ ਹੀ ਅ, ਜੋ ਸਮਝਦੇ, ਕਿਉਂਕਿ ਸਾਰੇ ਸਾਰੇ ਗਲਤ ਕੰਮ ਕਰਨ ਵਾਲੇ ਨੇ, ਪੰਜਾਬ ਦੇ ਔਰ ਦੇਸ਼ ਦੀ ਏਕਤਾ ਅਖੰਡਤਾ ਨੂੰ ਘਰ ਅ, ਭੰਗ ਕਰਨ ਦੇ ਇਹਨਾਂ ਦੇ ਮਨਸੂਬੇ ਹੁੰਦੇ ਨੇ। ਸੋ ਇਹਨਾਂ ਦਾ ਆਪਸ ਦੇ ਵਿੱਚ ਇੰਟਰਲਿੰਕ ਹੈ ਜਿਹੜਾ ਉਹ ਬਹੁਤ ਦੇਖਣ ਨੂੰ ਪਿਛਲੇ ਸਮੇਂ ਦੇ ਵਿੱਚ ਮਿਲ ਰਿਹਾ ਹੈ। ਜੋ ਇਹ ਅਟੈਕ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਹੋਇਆ ਹੈ, ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਅ, ਸ਼੍ਰੀ ਅਰਪਿਤ ਸ਼ੁਕਲਾ A D G P law and order ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਪ੍ਰੈਸ ਕਾਨਫਰੰਸ ਅੱਜ ਕਰਨੀ ਬਣਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਾਰੇ ਇਸ਼ੂ ਨੂੰ ਪੋਲੀਟੀਸਾਈਜ਼ ਕੀਤਾ ਗਿਆ ਸ਼੍ਰੀ ਸੁਨੀਲ ਜਾਖੜ ਜੀ ਵੱਲੋਂ ਔਰ ਭਾਜਪਾ ਵੱਲੋਂ, ਜਦ ਕਿ ਸੱਚਾਈ ਇਹ ਹੈ ਜੋ ਏਡੀਜੀਪੀ ਅਰਪਿਤ ਸ਼ੁਕਲਾ ਜੀ ਨੇ ਦੱਸੀ ਹੈ ਕਿ ਇਸ ਬਲਾਸਟ ਦੇ ਵਿੱਚ ਜੋ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਹੋਇਆ, ਉਹ ਮਹਿਜ਼ ਬਾਰਾਂ ਘੰਟੇ ਦੇ ਵਿੱਚ ਉਹ ਕੇਸ ਹੈ ਜਿਹੜਾ ਉਹ ਬ੍ਰੌਡਲੀ ਸਾਰਾ ਟਰੈਕ ਕਰ ਲਿਆ ਗਿਆ ਹੈ। ਜੋ ਈ ਰਿਕਸ਼ਾ ਵਰਤਿਆ ਗਿਆ, ਉਹ ਕਾਬੂ ਕਰ ਲਿਆ ਗਿਆ ਹੈ। ਦੋ ਬੰਦੇ ਜਿਹੜੇ ਇਹਦੇ ਵਿੱਚ ਇਨਵੋਲਵਡ ਸੀਗੇ, ਉਹ ਫੜ ਲਏ ਗਏ ਨੇ ਤੇ ਜਿਹੜਾ ਮਾਸਟਰਮਾਈਂਡ ਹੈ ਇਸ ਬਲਾਸਟ ਦਾ, ਜ਼ੀਸ਼ਾਨ ਅਖਤਰ, ਉਹ ਆਇਡੈਂਟੀਫਾਈ ਕਰ ਲਿਆ ਗਿਆ ਹੈ। ਇਹ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ। ਹੁਣ ਸਾਥੀਓ, ਸਵਾਲ ਜੋ ਜਿਸ ਲਈ ਮੈਂ ਅੱਜ ਪ੍ਰੈਸ ਦੇ ਰੂਬਰੂ ਹੋ ਰਿਹਾ, ਜਿਵੇਂ ਪਹਿਲਾਂ ਕਿਹਾ, ਮੇਰਾ ਕੋਈ ਇੱਛਾ ਨਹੀਂ ਸੀ, ਨਾ ਹੀ ਕੋਈ ਲੌਜੀਕ ਬਣਦਾ ਸੀਗਾ ਕਿ ਪ੍ਰੈਸ ਕਾਨਫਰੰਸ ਕਰੀਏ, ਪਰ ਹਰ ਮੈਟਰ ਦੇ ਉੱਪਰ ਬੀਜੇਪੀ ਨੇ ਇੱਕੋ ਹੀ ਕੰਮ ਫੜ ਰੱਖਿਆ ਕਿ ਆਪਦੀਆਂ ਰਾਜਨੀਤਿਕ ਰੋਟੀਆਂ ਸੇਕੋ ਤੇ ਪੰਜਾਬ ਨੂੰ ਔਰ ਸਾਡੀ ਸਰਕਾਰ ਨੂੰ ਬਦਨਾਮ ਕਰੋ ਪੂਰੇ ਮੁਲਕ ਦੇ ਵਿੱਚ। ਹੁਣ ਸੱਚਾਈ ਕੀ ਹੈ, ਜੋ ਜਿਸ ਪਾਸੇ ਵੱਲ ਨੂੰ ਇਹ ਮੈਂ ਸਮਝਦਾ ਕਿ ਇਸ਼ਾਰਾ ਸਾਰੀ ਕਹਾਣੀ ਕਰ ਰਹੀ ਹੈ, ਉਹਨਾਂ ਨੇ ਏਡੀਜੀਪੀ ਅਰਪਿਤ ਸ਼ੁਕਲਾ ਨੇ ਜ਼ੀਸ਼ਾਨ ਅਖਤਰ ਨੇ ਜਿਹੜਾ ਉਹਦਾ ਨਾਮ ਲਿਆ। ਹੁਣ ਮੀਡੀਆ ਨੂੰ ਔਰ ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਜ਼ੀਸ਼ਾਨ ਅਖਤਰ ਹੈ ਕੌਣ। ਜ਼ੀਸ਼ਾਨ ਅਖਤਰ ਉਹ ਵਿਅਕਤੀ ਹੈ ਜਿਹੜਾ ਕਿ ਬਾਬਾ ਸਿੱਦੀਕੀ ਦੇ ਮਰਡਰ ਦੇ ਵਿੱਚ ਅੱਜ ਲੋੜੀਂਦਾ ਪੁਲਿਸ ਨੂੰ, ਔਰ ਇਹ ਜ਼ੀਸ਼ਾਨ ਅਖਤਰ ਉਹੀ ਹੈ ਜਿਸ ਦਾ ਕੁਝ ਦਿਨ ਪਹਿਲਾਂ ਸੋਲਾਂ ਮਾਰਚ ਨੂੰ ਪਿਛਲੇ ਮਹੀਨੇ ਜਦੋਂ ਜਲੰਧਰ ਦੇ ਇੱਕ ਯੂਟਿਊਬਰ ਰੋਜ਼ਰ ਸੰਧੂ ਦੇ ਘਰ ਅਟੈਕ ਹੋਇਆ ਤੇ ਜ਼ੀਸ਼ਾਨ ਅਖਤਰ ਦਾ ਧੰਨਵਾਦ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਉਹਨਾਂ ਦਾ ਧੰਨਵਾਦ ਕੀਤਾ ਕਿ ਮੈਂ ਧੰਨਵਾਦ ਕਰਦਾ ਜ਼ੀਸ਼ਾਨ ਅਖਤਰ ਦਾ ਕਿ ਉਹਨਾਂ ਨੇ ਇਹ ਅਟੈਕ ਹੈ ਜਿਹੜਾ ਇਨਫਲੂਐਂਸਰ ਦੇ ਜਲੰਧਰ ਦੇ ਵਿੱਚ ਯੂਟਿਊਬਰ ਦੇ ਘਰ ਦੇ ਉੱਪਰ ਕੀਤਾ। ਔਰ ਅੱਗੇ ਲੜੀ ਨੂੰ ਅੱਗੇ ਲੈ ਕੇ ਜਾਓ, ਸ਼ਹਿਜ਼ਾਦ ਭੱਟੀ ਕੌਣ ਹੈ? ਸ਼ਹਿਜ਼ਾਦ ਭੱਟੀ ਉਹ ਵਿਅਕਤੀ ਹੈ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਇਸ਼ਾਰੇ ਦੇ ਉੱਪਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਇਸੇ ਸ਼ਹਿਜ਼ਾਦ ਭੱਟੀ ਦੀ ਇੱਕ ਵੀਡੀਓ ਕਾਨਫਰੰਸ ਆ, ਮੇਰੇ ਕੋਲ ਡਾਕੂਮੈਂਟ ਹੈ, ਜਿਹਦੇ ਵਿੱਚ ਸ਼ਹਿਜ਼ਾਦ ਭੱਟੀ ਔਰ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਕਾਨਫਰੰਸ ਕਾਲ ਹੈ ਜਿਹੜੀ ਉਹ ਸਾਹਮਣੇ ਆਈ ਸੀਗੀ। ਹੁਣ ਅਗਲੀ ਗੱਲ ਇਹ ਕਿ ਲਾਰੈਂਸ ਭੱਟੀ ਕਿੱਥੇ ਬੈਠਾ ਹੈ? ਲਾਰੈਂਸ ਭੱਟੀ ਬੈਠਾ ਅੱਜ ਬੀਜੇਪੀ ਦੀ ਰੂਲਡ ਸਟੇਟ ਗੁਜਰਾਤ ਦੇ ਵਿੱਚ। ਲਾਰੈਂਸ ਲਾਰੈਂਸ ਬਿਸ਼ਨੋਈ ਲਾਰੈਂਸ ਬਿਸ਼ਨੋਈ ਬੈਠਾ ਹੋਇਆ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ, ਔਰ ਸਾਬਰਮਤੀ ਜੇਲ੍ਹ ਦੇ ਵਿੱਚੋਂ ਹੀ ਉਸ ਨੇ ਵੀਡੀਓ ਕਾਲ ਸ਼ਹਿਜ਼ਾਦ ਭੱਟੀ ਨੂੰ ਪਾਕਿਸਤਾਨ ਦੇ ਵਿੱਚ ਕੀਤੀ। ਔਰ ਹੁਣ ਜੋ ਲਾਰੈਂਸ ਬਿਸ਼ਨੋਈ ਹੈ, ਉਹਨੂੰ ਮੈਂ ਸਮਝਦਾ ਕਿ ਜਦੋਂ ਤੁਸੀਂ ਬੈਕਵਰਡ ਲਿੰਕੇਜਸ ਨੂੰ ਕਨੈਕਟ ਕਰੋਗੇ ਤੇ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੂੰ ਭਾਜਪਾ ਨੇ ਆਪਦੀ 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 ਰੂਲਡ ਸਟੇਟ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਈਆਂ ਵਾਂਗੂ ਰੱਖਿਆ ਹੋਇਆ ਹੈ। ਔਰ ਔਰ ਇੱਕ ਸੈਕਸ਼ਨ ਹੈ ਸੀਆਰਪੀਸੀ ਦੀ ਦੋ ਸੌ ਅਠਾਸਠ। ਵੈਸੇ ਕਾਨੂੰਨ ਇਹ ਹੈ ਕਿ ਜਿੱਥੇ ਕਿਤੇ ਵੀ ਕੋਈ ਕ੍ਰਿਮੀਨਲ ਵਾਂਟਡ ਹੋਵੇ, ਉਸ ਸਟੇਟ ਦੀ ਪੁਲਿਸ ਹੈ ਜਿਹੜੀ ਉਹ ਕੋਰਟ ਤੋਂ ਵਾਰੰਟ ਲੈ ਕੇ ਉਸ ਕ੍ਰਿਮੀਨਲ ਨੂੰ ਆਪਦੀ ਸਟੇਟ ਦੇ ਵਿੱਚ ਲਿਆ ਸਕਦੀ ਹੈ, ਇੰਟਰੋਗੇਟ ਕਰ ਸਕਦੀ ਹੈ ਔਰ ਕ੍ਰਾਈਮ ਨੂੰ ਸੋਲਵ ਕਰ ਸਕਦੀ ਹੈ। ਪਰ ਸਪੈਸ਼ਲ ਸਪੈਸ਼ਲ ਮੈਂ ਸਮਝਦਾ ਕਿ ਸਟੇਟਸ ਹੈ ਜਿਹੜਾ ਇੱਕ ਫਾਇਦਾ ਲਾਰੈਂਸ ਬਿਸ਼ਨੋਈ ਨੂੰ ਦਿੱਤਾ ਗਿਆ ਹੈ ਗੁਜਰਾਤ ਪੁਲਿਸ ਔਰ ਕੇਂਦਰ ਸਰਕਾਰ ਵੱਲੋਂ, ਜਿਸ ਦੇ ਵਿੱਚ ਸੈਕਸ਼ਨ ਦੋ ਸੌ ਅਠਾਸਠ ਸੀਆਰਪੀਸੀ ਦਾ ਸੈਕਸ਼ਨ ਦੋ ਸੌ ਅਠਾਸਠ ਇੱਕ ਉਹ ਇੰਪੋਜ਼ ਕੀਤਾ ਗਿਆ, ਜਿਹਦੇ ਵਿੱਚ, ਔਰ ਇੰਪੋਜ਼ ਕਿਹਨੇ ਕੀਤਾ? ਐਨਆਈਏ ਨੇ। ਐਨਆਈਏ ਨੇ, ਹੋਮ ਮਿਨਿਸਟਰੀ ਦਾ ਵਿੰਗ ਹੈ, ਉਹਨੇ ਕੇਂਦਰ ਸਰਕਾਰ ਨੂੰ ਲਿਖਿਆ ਔਰ ਐਮਐਚਏ ਨੇ ਇਹ ਸੈਕਸ਼ਨ ਦੋ ਸੌ ਅਠਾਸਠ ਇੱਕ ਇੰਪੋਜ਼ ਕੀਤਾ, ਜਿਹਦੇ ਵਿੱਚ ਇਹ ਕੰਡੀਸ਼ਨ ਲਗਾ ਦਿੱਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਗੁਜਰਾਤ ਤੋਂ ਇਲਾਵਾ ਕਿਤੇ ਵੀ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਜਾ ਸਕਦਾ। ਜਦੋਂ ਬਾਬਾ ਸਿੱਦੀਕੀ ਦਾ ਕਤਲ ਹੋਇਆ, ਉਸ ਸਮੇਂ ਵੀ ਮਹਾਰਾਸ਼ਟਰ ਸਰਕਾਰ ਨੇ ਇਹਦੀ ਐਗਜ਼ੰਪਸ਼ਨ ਮੰਗਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਮਿਲੀ। ਹੁਣ ਇਹ ਪਿਛਲੇ ਸਾਲ ਸੈਕਸ਼ਨ ਦੋ ਸੌ ਅਠਾਸਠ ਇੱਕ ਇਹ ਪਿਛਲੇ ਸਾਲ ਅਗਸਤ ਦੇ ਵਿੱਚ ਖਤਮ ਹੋ ਰਹੀ ਸੀਗੀ, ਪਰ ਇੱਕ ਸਾਲ ਦੀ ਐਕਸਟੈਂਸ਼ਨ ਹੋਰ ਮੰਗ ਕੇ ਕੇਂਦਰ ਸਰਕਾਰ ਵੱਲੋਂ, ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਰੱਖਿਆ ਗਿਆ। ਸੋ ਇਸ ਤੋਂ ਬੜਾ ਕਲੀਅਰ ਹੋ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੂੰ ਬੀਜੇਪੀ ਔਰ ਕੇਂਦਰ ਸਰਕਾਰ ਆਪਦੀ ਪ੍ਰੋਟੈਕਸ਼ਨ ਦੇ ਹੇਠ ਰੱਖ ਕੇ ਉਹਨਾਂ ਤੋਂ ਵੀਡੀਓ ਕਾਨਫਰੰਸ ਕਾਲਾਂ ਕਰਾ ਰਹੀ ਹੈ ਸ਼ਹਿਜ਼ਾਦ ਭੱਟੀ ਨੂੰ, ਤੇ ਸ਼ਹਿਜ਼ਾਦ ਭੱਟੀ ਪਾਕਿਸਤਾਨ ਦੇ ਵਿੱਚ ਬੈਠ ਕੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆ ਜਿਹੜੇ ਜ਼ੀਸ਼ਾਨ ਅਖਤਰ ਵਰਗਿਆਂ ਤੋਂ ਤੋਂ ਜਾਂ ਤਾਂ ਅਟੈਕ ਕਰਾਉਂਦੇ ਨੇ ਜਲੰਧਰ ਦੇ ਵਿੱਚ ਜਾਂ ਬਾਬਾ ਸਿੱਦੀਕੀ ਵਰਗਿਆਂ ਦਾ ਮੁੰਬਈ ਦੇ ਵਿੱਚ ਕਤਲ ਕਰਾਉਂਦੇ ਨੇ। ਸੋ ਇਸ ਤੋਂ ਜਦੋਂ ਬੈਕਵਰਡ ਲਿੰਕੇਜਸ ਤੁਸੀਂ ਦੇਖਦੇ ਹੋ, ਇਹ ਕਲੀਅਰਲੀ ਐਸਟੈਬਲਿਸ਼ ਹੋ ਜਾਂਦਾ ਕਿ ਸਾਰੀ ਪੁਸ਼ਤ ਪਨਾਹੀ ਜਿਹੜੀ ਚੱਲ ਰਹੀ ਹੈ, ਇਹ ਸਾਰੀ ਦੀ ਸਾਰੀ ਕੇਂਦਰ ਔਰ ਬੀਜੇਪੀ ਦੇ ਇਸ਼ਾਰਿਆਂ ਦੇ ਉੱਪਰ ਚੱਲ ਰਹੀ ਹੈ ਤੇ ਪੰਜਾਬ ਨੂੰ ਸਿਰਫ ਔਰ ਸਿਰਫ ਬਦਨਾਮ ਕਰਨ ਦੇ ਲਈ। ਹੁਣ ਅਗਲੀ ਗੱਲ ਆ, ਔਰ ਮੈਂ ਪੁੱਛਣਾ ਚਾਹੂੰਗਾ ਸ਼੍ਰੀ ਸੁਨੀਲ ਜਾਖੜ ਜੀ ਨੂੰ ਕਿ ਜਾਖੜ ਸਾਹਿਬ, ਤੁਸੀਂ ਅੱਜ ਤਾਂ ਬਾਲਟੀਆਂ ਭਰ ਭਰ ਚਿੱਕੜ ਦੀਆਂ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਦੇ ਉੱਪਰ ਉਛਾਲਣ ਬੈਠ ਗਏ। ਮੈਂ ਤੁਹਾਨੂੰ ਪਿੱਛੇ ਲੈ ਕੇ ਜਾਊਂਗਾ ਜਦੋਂ ਤੁਹਾਡੀ ਹੀ ਇਸੇ ਬੀਜੇਪੀ ਦਾ ਔਰ ਭਾਜਪਾ ਦਾ ਸਾਂਝਾ ਰਾਜ ਸੀਗਾ ਦੋ ਹਜ਼ਾਰ ਸੱਤ ਤੋਂ ਲੈ ਕੇ।